ਬਾਈ ਜੀ, ਇਹ ਸਾਡਾ ਅੰਕਲ ਤੁਸੀਂ ਦੇਖਿਆ ਹੀ ਹੈ ਵੀ ਉਹ ਕੰਮ ਲੱਗਿਆ ਹੋਇਆ ਤੇ ਉਹ ਥੋੜਾ ਜਿਹਾ ਅਪਾਹਿਜ ਆ, ਫਿਰ ਵੀ ਕੰਮ ਕਰਦਾ। ਕਈਆਂ ਨੇ ਵੀਰੇ ਚੋਰੀਆਂ ਤੇ ਲੱਕ ਫੜਿਆ ਹੋਇਆ। ਉਹਨਾਂ ਨੂੰ ਵੀਰਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਚੋਰੀਆਂ ਛੱਡੋ ਤੇ ਆਪਦੀ ਮਿਹਨਤ ਕਰਕੇ, ਕਿਰਤ ਕਰਕੇ ਖਾਓ ਜੀ।
ਬਈਆ ਅੰਕਲ ਵੱਲ ਵੇਖ ਲਓ ਜੀ।
ਵੇਖ ਲਓ ਜੀ ਅੰਕਲ।
ਬਜ਼ੁਰਗ ਬੰਦਾ ਨਾਲੇ ਜੀ ਵਧੀਆ ਕੰਮ ਕਰਦਾ, ਨੌਜਵਾਨਾਂ ਨਾਲੋਂ ਵੱਧ ਕੇ ਕੰਮ। ਹੋਰ ਬਾਈ, ਕੀ ਹਾਲ ਚਾਲ ਨੇ? ਤੁਹਾਡਾ ਸਵਾਗਤ ਹੈ ਜੀ ਸਾਡੇ ਨਵੇਂ ਬਲੌਗ 'ਚ। ਬਾਈ, ਅਸੀਂ ਇੱਕ ਕੰਮ ਲੱਗੇ ਹੋਏ ਆ ਰੋਡ ਦੇ ਉੱਪਰ ਤੇ ਬਾਈ ਆਪਾਂ ਤੁਹਾਨੂੰ ਦੱਸਾਂਗੇ ਕੀ ਆ। ਸਾਰੇ ਬੰਦੇ ਆਪਣੇ ਨਾਲ ਕੰਮ ਕਰਦੇ ਆ ਵੀ ਸਾਰੇ ਮਿਹਨਤੀ ਬੰਦੇ ਆ। ਤੇ ਇੱਕ ਤੈਨੂੰ ਚੀਜ਼ ਵਿਖਾਵਾਂਗੇ। ਆ ਅੰਕਲ ਜੀ ਪਿੱਛੇ ਤੁਰ ਕੇ ਆ ਰਹੇ ਨੇ, ਤੁਸੀਂ ਦੇਖੋਗੇ ਬਾਈ। ਆਹ ਦੇਖੋ ਵੀ ਪੈਰ ਤੋਂ ਵੀ ਲੰਗਾ ਕੇ ਤੁਰਦੇ ਨੇ। ਆਹ ਅੰਕਲ ਜੀ ਆਪਣੇ ਨਾਲ ਕੰਮ ਕਰਦੇ ਨੇ, ਮਿਹਨਤ ਕਰਦੇ ਨੇ। ਆਹ ਦੇਖੋ ਜੀ, ਪੈਰ ਕਿੱਦਾਂ ਹੋਇਆ ਪਿਆ ਜੀ। ਤੇ ਕਈ ਲੋਕ ਹੁੰਦੇ ਨੇ ਲੋਕਾਂ ਦੇ ਘਰਾਂ ਚੋਂ ਮੰਗ ਮੰਗ ਕੇ ਖਾਂਦੇ ਨੇ, ਹੱਥ ਪੈਰ ਵੀ ਸਹੀ ਹੁੰਦੇ ਨੇ। ਆਹ ਬਜ਼ੁਰਗ ਦੇਖੋ ਜੀ, ਵਧੀਆ ਕੰਮ ਕਰਦਾ, ਨੌਜਵਾਨਾਂ ਮੁੰਡਿਆਂ ਤੋਂ ਵੱਧ ਕੇ ਕੰਮ ਕਰਦਾ ਹੈ ਜੀ। ਤੁਸੀਂ ਵੀ ਇਦਾਂ ਮਿਹਨਤ ਕਰੋ ਬਾਈ, ਤੁਹਾਡੇ ਹੱਥ ਪੈਰ ਸਹੀ ਨੇ, ਲੋਕਾਂ ਦੇ ਘਰਾਂ 'ਚੋਂ ਮੰਗ ਮੰਗ ਕੇ ਨਾ ਖਾਓ ਜੀ ਤੇ ਮਿਹਨਤ ਕਰੋ, ਵਧੀਆ ਕੰਮ ਕਰੋ ਜੀ।